ये गोली बेचने वाला डायलॉग सरदार जी टीजर से था सरदार जी आ रही है सत्ताईस जून को और हम जा रहे हैं नई फिल्म शूट करने नाम है बाउडर ओ माय गॉड बाहर तो रेन पड़ गई है इट इट इज इज वेरी वेदर लो जी बा के सेट से संदेश से आते हैं और संदेश जाते हैं और हम भी आ गए हैं सेट पे और ये हमारा लोंगलाना है बिकॉज ऑफ विटी वेदर शूटिंग इज डिले एंड मी ज्वाइंग द वेदर छू कर मेरे मन को किया तूने ने ये इशारा बदला ये मौसम लगे प्यारा प्यारा ऑल द कास्ट प्रोड्यूसर एंड द डायरेक्टर्स ऑल ज्वाइन टुगेदर इन वन प्लेस लेट्स ਮੀਟ देम ਲਓ ਜੀ ਟੀ ਸੀਰੀਜ਼ ਨਾਲ ਹੱਥ ਮਿਲ ਗਿਆ ਤੇ ਜਫੀ ਪੈ ਗਈ ਆ ਬੀਡੀ ਦੇ ਨਾਲ ਬੀਡੀ ਮੀਨਸ ਬਾਰੂਨ ਧਾਬੂਨ ਊਸ਼ਣ ਜੀ ਮੀਟਿੰਗ ਕੰਗ ਪਾਜੀ ਐਸ ਵੈਲ ਮਾਈ ਫੇਵਰਿਟ ਹੀਰੋਸ ਪੁੱਤਰ ਆਹਾਨ ਵੀਰਾ ਐਂਡ ਨਿਧੀ ਦਾਤਾ ਜੀ ਪੁਰਾਣੇ ਪਾਪੀਆਂ ਦੀਆਂ ਜਫੀਆਂ ਪੈ ਗਈਆਂ ਅਨਰਾਗ ਵੀਰਾ ਇਹ ਪੁਰਾਣੇ ਮਿੱਤਰਤਾ ਲਓ ਜੀ 2.5 ਕਿਲੋ ਦਾ ਹੱਥ ਮੇਰੀ ਤਰਫ ਵੱਰਦਾ ਹੋਇਆ ਔਰ ਮੈਂ ਦੋਨਾਂ ਹਥਾਂ ਨਾਲ ਫਾਦ ਲਿਆ ਵੈਰੀ ਗੁੱਡ ਮੀਟਿੰਗ ਇਹ ਜਿੰਨੇ ਸਾਊ ਇੱਥੇ ਬੈਠੇ ਲੱਗ ਰਹੇ ਨੇ ਨਾ ਇਹ ਗੋਲੀਆਂ ਵੀ ਚਲਾਉਣਗੇ ਤੇ ਬੰਬ ਵੀ ਸਿੱਟਣਗੇ ਪ੍ਰੇਮ ਪੜ ਗਿਆ ਪ੍ਰੇਮ ਪੜ ਗਿਆ ਪਿੱਛੇ ਪੈਸਾ ਹੀ ਪੈ ਇਹ ਪ੍ਰੋਡੂਸਰ ਨੇ ਡਾਇਰੈਕਟਰ ਨੇ ਤੇ ਮੋਰੇ ਹੀਰੋ ਹੀਰੋ ਇਹ ਵੀਰਾ ਰੀਅਲ ਫੌਜੀ ਸੀ ਸਾਡੇ ਵੱਲੋਂ ਸਲੂਟ ਹੈ ਸਾਰੇ ਫੌਜੀ